ਦੀਵਾਲੀ ਤੋਂ ਪਹਿਲਾਂ ਇਹ ਦਸਮ ਬਾਣੀ ਦੇ ਤਿੰਨ ਸੰਪਟ ਮੰਤਰ ਜਾਪ ਕਰ ਲਵੋ, ਫਿਰ ਦੇਖਣਾ ਖਜ਼ਾਨੇ ਭਰੇ ਰਹਿਣਗੇ। ਲਿਖ ਲਵੋ ਜੇ, ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ ਕਦੀ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The Gyan Tv channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਨਾ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੀਵਾਲੀ ਤੋਂ ਪਹਿਲਾਂ ਸਾਨੂੰ ਸ਼ਬਦਾਂ ਦੇ ਜਾਪ ਕਰਨੇ ਅਤ ਜ਼ਰੂਰੀ, ਅਸੀਂ ਸ਼ਬਦਾਂ ਦੇ ਜਾਪ ਜ਼ਰੂਰ ਕਰੀਏ। ਸਾਧ ਸੰਗਤ, ਸ਼ਬਦਾਂ ਦੇ ਜਾਪ ਕਰਨਾ ਬੇਹੱਦ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ ਜੀ? ਇਸ ਕਰਕੇ ਜ਼ਰੂਰੀ ਹੈ ਸਾਧ ਸੰਗਤ, ਕਿਉਂਕਿ ਜਦੋਂ ਅਸੀਂ ਸ਼ਬਦ ਦਾ ਸਹਾਰਾ ਲੈਂਦੇ ਹਾਂ ਨਾ, ਜਦੋਂ ਅਸੀਂ ਸ਼ਬਦ ਦੀ ਕਮਾਈ ਕਰਦੇ ਹਾਂ, ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰਦੇ ਹਾਂ, ਤੇ ਗੁਰਮੁਖ ਪਿਆਰਿਓ ਇੱਕ ਗੱਲ ਯਾਦ ਰੱਖਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਤੇ ਮਿਹਰਬਾਨ ਹੋ ਜਾਂਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਡੇ ਤੇ ਬਹੁਤ ਵੱਡੀ ਕਿਰਪਾ ਹੋ ਜਾਂਦੀ ਹੈ। ਗੁਰਮੁਖ ਪਿਆਰਿਓ, ਦੀਵਾਲੀ ਤੋਂ ਪਹਿਲਾਂ ਇਹ ਦਸਮ ਬਾਣੀ ਦੇ ਸੰਪਟ, ਦਸਮ ਬਾਣੀ ਸੰਪਟ ਕੀ ਹੁੰਦਾ ਹੈ? ਪਹਿਲੀ ਗੱਲ ਇਹ ਚੱਕਰਾਂ 'ਚ ਨਾ ਪਿਓ, ਵੈਸੇ ਤੁਹਾਨੂੰ ਚੱਕਰਾਂ 'ਚ ਪਾਇਆ ਜਾਂਦਾ ਹੈ। ਸਿੱਧੀ ਅਸੀਂ ਬਾਣੀ ਪੜ੍ਹੀਏ, ਸ਼ਬਦ ਦੀ ਕਮਾਈ ਕਰਨ ਦੀ ਕੋਸ਼ਿਸ਼ ਕਰੀਏ। ਚਲੋ ਮੈਂ ਇਸ ਵਿਸ਼ੇ ਤੇ ਬੇਨਤੀਆਂ ਜਿਹੜੀਆਂ ਨੇ ਬਹੁਤੀਆਂ ਲੰਮੀਆਂ ਨਹੀਂ ਕਰਨੀਆਂ, ਪਰ ਦਸਮ ਬਾਣੀ ਦੇਖੋ, ਬ੍ਰਹਮ ਕਵਚ ਬਾਣੀ ਦੇ ਜਾਪ ਕਰੀਏ, ਉਗਰਦੰਤੀ ਦੇ ਜਾਪ ਕਰ ਲਈਏ, ਚੰਡੀ ਦੇ ਪਾਠ ਅਸੀਂ ਨਾ ਕਰੀਏ, ਕਿਉਂਕਿ ਉਹਦੇ ਲਈ ਸਾਨੂੰ ਬਹੁਤ ਵੱਡਾ ਜਿਹੜਾ ਹੈ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਤਿਆਰ ਕਰਨਾ ਪਏਗਾ। ਸਾਧ ਸੰਗਤ, ਬ੍ਰਹਮ ਕਵਚ ਬਾਣੀ ਚੰਗੀ ਤਰ੍ਹਾਂ ਕੇਸੀ ਇਸ਼ਨਾਨ ਕਰਕੇ, ਸਵੱਛ ਬਸਤਰ ਪਹਿਨ ਕੇ, ਪਿੰਡੇ ਤਨ ਦਾ ਇਸ਼ਨਾਨ ਕਰਵਾ ਕੇ ਅਸੀਂ ਬ੍ਰਹਮ ਕਵਚ ਬਾਣੀ ਦੇ ਜਾਪ ਕਰੀਏ ਤੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਜਾਪ ਜ਼ਰੂਰ ਕਰੀਏ। ਇਹ ਨਾ ਹੋਵੇ ਇਕੱਲੀ ਦਸਮ ਬਾਣੀ ਦੇ ਜਾਪ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਜਾਪ ਕਰਨੇ ਛੱਡ ਦਈਏ। ਦੋਨੋਂ ਚੀਜ਼ਾਂ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਭਗਤੀ ਦਾ ਰਾਹ ਵਿਖਾਉਂਦੇ ਨੇ। ਤੇ ਪਿਆਰਿਓ, ਜੇ ਗੱਲ ਕਰੀਏ ਤੇ ਦਸਮ ਬਾਣੀ ਜਿਹੜੀ ਆ ਉਹ ਡਾਇਰੈਕਟ ਸਾਨੂੰ ਅਕਾਲ ਪੁਰਖ ਦੇ ਨਾਲ ਜੋੜਨ ਦੀ ਗੱਲ ਕਰਦੀ ਹੈ, ਸਿਫਤੀ ਕਰਦੀ ਹੈ ਅਕਾਲ ਪੁਰਖ ਦੀ। ਤੇ ਯਾਦ ਰੱਖਿਓ ਵੀ ਦਸਮ ਬਾਣੀ ਜਿਹੜੀ ਹੈ ਉਹ ਵੀਰ ਰਸੀ ਬਾਣੀ ਹੈ। ਤੇ ਪਿਆਰਿਓ, ਤੇ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ ਤਾਂ ਸਤਿਗੁਰੂ ਮਹਾਰਾਜ ਸਾਨੂੰ ਅੰਦਰ ਦੇ ਟਿਕਾ ਦੀ ਗੱਲ ਕਰਦੇ ਨੇ। ਯਾਦ ਰੱਖਿਓ, ਜਦੋਂ ਅੰਦਰ ਟਿਕਦਾ ਤੇ ਸਤਿਗੁਰੂ ਮਹਾਰਾਜ ਕਹਿੰਦੇ ਫਿਰ ਅੰਦਰੋਂ ਵੀਰ ਰਸ ਵੀ ਪੈਦਾ ਹੁੰਦਾ ਹੈ। ਚਲੋ ਬੇਨਤੀ ਕਰਾਂ, ਆਪਾਂ ਬਾਣੀ ਦੇ ਜਾਪ ਕਰੀਏ, ਦਸਮ ਬਾਣੀ ਦੇ ਜਾਪ ਕਰੀਏ, ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਜਾਪ ਕਰੀਏ। ਸਮਾਂ ਲੱਗੇ ਪੰਦਰਾਂ ਵੀਹ ਮਿੰਟ, ਘੰਟਾ, ਅੱਧਾ ਘੰਟਾ, ਦੋ ਘੰਟੇ ਬੈਠ ਕੇ, ਜਿੰਨਾ ਚਿਰ ਚਿੱਤ ਕਰੇ, ਇਕੱਲੇ ਬੈਠ ਕੇ, ਇਕਾਂਤ 'ਚ ਬੈਠ ਕੇ ਪਿਆਰਿਓ। ਤੇ ਆਪਾਂ ਕੀ ਕਰਨਾ ਹੈ? ਸਤਿਗੁਰੂ ਮਹਾਰਾਜ ਤੋਂ ਮੰਗਣਾ, ਸਤਿਗੁਰੂ ਜੀ ਆਪਾਂ ਉਹ ਸਤਿਗੁਰੂ ਦੇ ਅੱਗੇ ਝੋਲੀ ਅੱਡਣੀ ਹੈ, ਮਹਾਰਾਜ ਤੁਸੀਂ ਕਰਨ ਵਾਲੇ ਹੋ, ਤੁਸੀਂ ਸਾਰਾ ਕੁਝ ਕਰਨ ਵਾਲੇ ਹੋ, ਸੱਚੇ ਪਾਤਸ਼ਾਹ ਐਸੀ ਕਿਰਪਾ ਕਰਕੇ ਨਿਵਾਜਿਓ, ਐਸੀ ਮਿਹਰ ਕਰਕੇ ਨਿਵਾਜਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਚਾਹੀਦਾ ਤੁਹਾਡੇ ਕੋਲੋਂ ਪਿਆਰ ਤੇ ਸਤਿਗੁਰੂ ਮਹਾਰਾਜ ਮੈਨੂੰ ਦਾਤਾਂ ਚਾਹੀਦੀਆਂ ਨੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਮਹਾਰਾਜ ਕਹਿੰਦੇ ਉਹਦੇ ਤੇ ਅਨੇਕਾਂ ਤੇ ਅਗਣਤ ਭੰਡਾਰੇ ਜਿਹੜੇ ਆ ਨਾ ਉਹ ਭਰੇ ਪਏ ਆ। ਕਹਿੰਦੇ ਉਹ ਮਹਾਰਾਜ ਦੇ ਅਨੇਕਾਂ ਤੇ ਅਗਣਤ ਭੰਡਾਰੇ ਭਰੇ ਪਏ ਨੇ। ਗੁਰਸਿੱਖਾ ਯਾਦ ਰੱਖ, ਕਹਿੰਦੇ ਉਹਦੇ ਜਿਹੜੇ ਭੰਡਾਰੇ ਭਰੇ ਪਏ ਨੇ ਨਾ, ਉਹਦੇ ਜਿਹੜੇ ਭੰਡਾਰੇ ਨੇ ਨਾ ਉਹ ਭਰੇ ਪਏ ਨੇ, ਤੂੰ ਯਾਦ ਰੱਖ ਵੀ ਤੈਨੂੰ ਕੁਝ ਚਾਹੀਦਾ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੇ ਤੇ ਕਿਰਪਾ ਕਰ ਦੇਣਗੇ। ਕਹਿੰਦੇ ਤੂੰ ਗੁਰੂ ਤੋਂ ਮੰਗ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਕਹਿੰਦੇ ਜੇ ਦੂਜੇ ਤੋਂ ਮੰਗੇਗਾ, ਕਿਸੇ ਇਨਸਾਨ ਤੋਂ ਟੇਕ ਰੱਖੇਗਾ ਤੇ ਯਾਦ ਰੱਖੀ, ਕਹਿੰਦੇ ਭਾਈ ਉਹ ਤਾਂ ਫਿਰ ਤੈਨੂੰ ਕਦੇ ਨਾ ਕਦੇ ਸੁਣਾ ਦੇਗਾ, ਤੇਰੀ ਇੱਜ਼ਤ ਵੀ ਤਾਰ-ਤਾਰ ਕਰ ਸਕਦਾ, ਪਰ ਕਹਿੰਦੇ ਗੁਰੂ ਤੋਂ ਮੰਗੀ, ਜਿਹੜਾ ਗੁਰੂ ਕਦੇ ਤੈਨੂੰ ਦੇ ਕੇ ਸੁਣਾਉਂਦਾ ਨਹੀਂ ਤੇ ਕਦੇ ਨਾ ਹੀ ਪਛਤਾਉਂਦਾ ਹੈ। ਉਹ ਪਾਤਸ਼ਾਹ ਐਸਾ ਹੈ ਜਿਹਦੇ ਕੋਲੇ ਦਾਤਾਂ ਮੰਗਣ ਵਾਲੇ ਅਨੇਕਾਂ ਆਉਂਦੇ ਨੇ, ਪਰ ਉਹ ਦਾਤਾਰ ਦਾਤਾਂ ਦੇਣ ਵਾਲਾ ਇੱਕੋ ਹੀ ਹੈ। ਤੇ ਸਾਧ ਸੰਗਤ, ਉਹ ਪਰਮਾਤਮਾ ਦਾ ਦਰ ਐਸਾ ਹੈ ਜਿਹੜਾ ਹਮੇਸ਼ਾ ਦਾਤਾਂ ਦੇ ਕੇ ਖੁਸ਼ ਹੁੰਦਾ ਹੈ, ਦਾਤਾਂ ਵੰਡ ਕੇ ਖੁਸ਼ ਹੁੰਦਾ ਹੈ। ਕਹਿੰਦੇ ਉਹ ਦਾਤਾਂ ਖੋਹ ਕੇ ਖੁਸ਼ ਨਹੀਂ ਹੁੰਦਾ, ਉਹ ਦਾਤਾ ਅਜਿਹਾ ਹੈ। ਪਿਆਰਿਓ, ਆਪਾਂ ਪਰਮਾਤਮਾ ਤੋਂ ਮੰਗੀਏ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਜਿਹੜਾ ਸ਼ਬਦ ਦੇ ਲੜ ਲੱਗਦਾ ਹੈ ਨਾ, ਪ੍ਰੋਪਰ ਪੂਰਨ ਤੌਰ ਤੇ ਗੁਰੂ ਨੂੰ ਸਮਰਪਿਤ ਹੁੰਦਾ, ਸਤਿਗੁਰੂ ਜੀ ਕਦੇ ਵੀ ਉਹਨੂੰ ਊਣਾ ਨਹੀਂ ਰੱਖਦੇ। ਮੇਰੇ ਪਾਤਸ਼ਾਹ ਜੀ ਹਮੇਸ਼ਾ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਹਮੇਸ਼ਾ ਉਹਦੀਆਂ ਝੋਲੀਆਂ ਭਰ ਦਿੰਦੇ ਨੇ, ਬਰਕਤਾਂ ਦੇ ਨਾਲ ਉਹਦਾ ਘਰ ਭਰ ਦਿੰਦੇ ਨੇ, ਉਹਦੇ ਹਿਰਦੇ ਰੂਪ ਘਰ ਨੂੰ ਸ਼ਬਦ ਦੇ ਨਾਲ ਸਵਾਰ ਦਿੰਦੇ ਨੇ। ਕਹਿੰਦੇ ਉਹਨੂੰ ਤੇ ਸਤਿਗੁਰੂ ਬਿਲਕੁਲ ਆਪਣੇ ਨੇੜੇ ਰੱਖਦੇ ਨੇ, ਉਹਨੂੰ ਗੋਦੀ ਵਾਲਾ ਪੁੱਤਰ ਬਣਾ ਲੈਂਦੇ ਨੇ, ਜਿਹੜਾ ਨਿਰੰਤਰ ਸ਼ਬਦ ਦੇ ਨਾਲ ਜੁੜਦਾ ਰਹਿੰਦਾ ਤੇ ਜਿਹੜਾ ਆਪਣੇ ਅੰਦਰੋਂ ਵਿਕਾਰਾਂ ਨੂੰ ਖਤਮ ਕਰਦੇ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਪਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝੀਏ, ਗੁਰੂ ਘਰ ਜਾਇਆ ਕਰੀਏ, ਗੁਰਬਾਣੀ ਨੂੰ ਪੜ੍ਹੀਏ, ਬੱਚਿਆਂ ਨੂੰ ਨਾਲ ਲੈ ਕੇ ਜਾਈਏ, ਤਿਉਹਾਰਾਂ ਤੇ ਇੱਕ ਦੂਜੇ ਨਾਲ ਆਪਾਂ ਸਾਂਝ ਬਣਾਈਏ, ਪਿਆਰ ਵੰਡੀਏ ਤੇ ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।